ਮੈਂ ਲੋਹੜੀ ਦੇ ਮੌਕੇ 'ਤੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਲੋਹੜੀ ਇੱਕ ਸਰਦੀ ਦਾ ਤਿਉਹਾਰ ਹੈ ਅਤੇ ਅਸੀਂ ਇਹਨੂੰ ਅੱਗ ਬਾਲ ਕੇ ਸ਼ਾਇਦ ਸਰਦੀ ਨੂੰ ਭਜਾਉਣ ਲਈ ਵੀ ਅਸੀਂ ਅੱਗ ਬਾਲਦੇ ਹਾਂ, ਬੋਨ ਫਾਇਰ ਕਰਕੇ ਅਸੀਂ ਇੱਥੇ ਇਹਨੂੰ ਮਨਾਉਂਦੇ ਹਾਂ, ਜਿਹਦੇ ਵਿੱਚ ਗੁੜ ਗੁੜ, ਸ਼ੱਕਰ, ਰਿਉੜੀਆਂ, ਮੂੰਗਫਲੀ ਅਤੇ ਖਿੱਲਾਂ ਅਸੀਂ ਵੰਡਦੇ ਹਾਂ ਅਤੇ ਉਹਦੇ ਨਾਲ ਅਰਦਾਸ ਕਰਦੇ ਹਾਂ। ਲੋਹੜੀ ਇੱਕ ਮਹਿਜ਼ ਤਿਉਹਾਰ ਹੀ ਨਹੀਂ, ਇਹ ਇੱਕ ਬਹੁਤ ਵੱਡੀ ਕਹਾਣੀ ਹੈ ਉਸ ਸ਼ੇਰ ਦੀ ਜਿਹਨੇ ਕਿ ਅਕਬਰ ਬਾਦਸ਼ਾਹ ਨੂੰ ਟੱਕਰ ਦਿੱਤੀ ਅਤੇ ਪਹਿਲਾ ਉਹ ਲੀਡਰ ਸੀ ਜਿਨ੍ਹਾਂ ਨੇ ਕਿਸਾਨ ਕਿਸਾਨੀ ਕਿਸਾਨਾਂ ਨੂੰ ਰਾਹ ਦਿਖਾਇਆ ਅਤੇ ਅਕਬਰ ਬਾਦਸ਼ਾਹ ਨੂੰ ਲਗਾਮ ਨਹੀਂ ਦਿੱਤਾ। ਇਸ ਕਰਕੇ ਦੁੱਲਾ ਸੀ ਉਹਦਾ ਨਾਂ ਅਤੇ ਦੁੱਲੇ ਦੇ ਬਾਪ ਨੂੰ ਵੀ ਅਤੇ ਦੁੱਲੇ ਦੇ ਦਾਦੇ ਨੂੰ ਵੀ ਅਕਬਰ ਬਾਦਸ਼ਾਹ ਨੇ ਕਤਲ ਕਰ ਦਿੱਤਾ ਸੀ, ਕਿਉਂਕਿ ਉਹ ਉਹ ਲਗਾਨ ਨਹੀਂ ਦਿੰਦੇ ਸੀ ਅਤੇ ਉਹਨਾਂ ਦੀਆਂ ਬੋਡੀਆਂ ਨੂੰ ਬੜੀ ਬੁਰੀ ਤਰ੍ਹਾਂ ਟੋਰਚਰ ਕੀਤਾ। ਅਤੇ ਜਦੋਂ ਦੁੱਲਾ ਜੰਮਿਆ ਤਾਂ ਮਾਂ ਨੇ ਲੁਕੋ ਕੇ ਰੱਖਿਆ, ਉਹਨੂੰ ਰਾਜ ਨਹੀਂ ਦੱਸਿਆ, ਪਰ ਜਦੋਂ ਵੱਡਾ ਹੋਇਆ ਤਾਂ ਉਹਨੂੰ ਇਹ ਰਾਜ ਪਤਾ ਲੱਗਿਆ ਤਾਂ ਉਹ ਵੀ ਆਪਣੇ ਆਪਣੇ ਮਾਪਿਆਂ ਦੇ ਚਰਨ ਕਮਲਾਂ 'ਤੇ ਤੁਰ ਪਿਆ। ਅਤੇ ਉਹਨੇ ਫਿਰ ਜਦੋਂ ਵੀ ਕੋਈ ਅਕਬਰ ਬਾਦਸ਼ਾਹ ਦਾ ਕਾਫਲਾ ਆਉਂਦਾ ਸੀ, ਕਿਸੇ ਹਾਈਵੇ 'ਤੇ ਆਉਂਦੇ ਸੀਗੇ ਉਹ ਲੋਕ, ਅਤੇ ਉੱਥੇ ਲੁੱਟ ਲੈਂਦਾ ਸੀ। ਲੁੱਟਿਆ ਹੋਇਆ ਮਾਲ ਉਹ ਫਿਰ ਗਰੀਬਾਂ 'ਚ ਵੰਡ ਦਿੰਦਾ ਸੀ। ਇੱਕ ਹੋਰ ਵੀ ਗੱਲ ਦੁੱਲਾ ਕਰਦਾ ਸੀ ਕਿ ਉਹ ਜਿਹੜੀਆਂ ਕੁੜੀਆਂ ਹੁੰਦੀਆਂ ਸੀ ਉਹਨਾਂ ਨੂੰ ਉਹਨਾਂ ਨੂੰ ਜ਼ਾਲਮਾਂ ਤੋਂ ਬਚਾਉਂਦਾ ਸੀ ਜਿਹੜੇ ਉੱਤੇ ਭੈੜੀ ਭੈੜੀ ਨਜ਼ਰ ਰੱਖਦੇ ਸੀ, ਅਤੇ ਉਹਨਾਂ ਕਈ ਕੁੜੀਆਂ ਦੇ ਵਿਆਹ ਵੀ ਉਹਨੇ ਕੀਤੇ। ਤੋ ਲੋਹੜੀ ਲੋਹੜੀ ਦੀ ਇੱਕ ਕਹਾਣੀ ਪ੍ਰਚਲਿਤ ਹੈ ਕਿ ਦੁੱਲੇ ਨੇ ਸੁੰਦਰੀ ਅਤੇ ਮੁੰਦਰੀ, ਜਿਹੜੀਆਂ ਕਿ ਬਾਹਮਣ ਦੀਆਂ ਕੁੜੀਆਂ ਸਨ, ਗਰੀਬ ਬਾਹਮਣ ਦੀਆਂ ਕੁੜੀਆਂ, ਉਹਨਾਂ 'ਤੇ ਉੱਥੋਂ ਦੇ ਹਾਕਮ ਦੀ ਨਜ਼ਰ ਸੀ। ਉਹਨਾਂ ਨੂੰ ਬਚਾਉਣ ਲਈ ਉਹ ਉਹਦੇ ਮਾਤਾ ਪਿਤਾ ਜਿੱਥੇ ਚਾਹੁੰਦੇ ਸੀ ਉੱਥੇ ਉਹਨਾਂ ਨੂੰ ਵਿਆਹ ਉਹਨਾਂ ਦਾ ਵਿਆਹ ਕੀਤਾ ਅਤੇ ਵਿਆਹ ਕਰਨ ਤੋਂ ਬਾਅਦ ਉੱਥੇ ਤੋਰੀਆਂ ਅਤੇ ਉੱਥੇ ਉਹਨਾਂ ਨੂੰ ਫਿਰ ਆਪਾਂ ਅੱਜ ਵੀ ਇੱਕ ਵਾਰ ਗਾਉਂਦੇ ਹਾਂ, ਇੱਕ ਗਾਣਾ ਗਾਉਂਦੇ ਹਾਂ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸ਼ਾਲੂ ਪਾਟਾ ਸ਼ਾਲੂ ਕੌਣ ਸਮੇਟੇ। ਤੋ ਇਸ ਤਰ੍ਹਾਂ ਦੀਆਂ ਕਈ ਵਾਰਾਂ ਅਸੀਂ ਗਾਉਂਦੇ ਹਾਂ, ਪਰ ਜਿੱਥੇ ਅਸੀਂ ਲੋਹੜੀ ਨੂੰ ਮਨਾਉਂਦੇ ਹਾਂ ਉੱਥੇ ਸਾਨੂੰ ਇਹਦੇ ਨਾਲ ਨਾਲ ਦੁੱਲੇ ਨੂੰ ਵੀ ਯਾਦ ਕਰਨਾ ਚ ਚਾਹੀਦਾ ਹੈ।
ਅਸੀਂ ਲੋਹੜੀ ਮੁੰਡੇ ਦੀ ਜੰਮਣ ਦੀ ਖੁਸ਼ੀ ਵਿੱਚ ਆਮ ਕਰਕੇ ਮਨਾਉਂਦੇ ਹਾਂ, ਪਰ ਇਸ ਤਿਉਹਾਰ ਦਾ ਅਸਲੀ ਅਸਲੀ ਇਸ ਤਿਉਹਾਰ ਦੀ ਜਿਹੜੀ ਕਹਾਣੀ ਹੈ, ਉਹ ਲੜਕੀਆਂ ਨਾਲ ਸੰਬੰਧਿਤ ਹੈ, ਜਿਵੇਂ ਕਿ ਸੁੰਦਰ ਤੇ ਮੁੰਦਰੀ ਨਾਲ।
ਜੀ।
ਸੋ ਮੈਂ ਸਭ ਆਪਣੇ ਚਾਹਣ ਵਾਲਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਹੋਰ ਭਾਰਤ ਦੇ ਸਾਰੇ ਲੋਕਾਂ ਨੂੰ ਲੋਹੜੀ 'ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਅਤੇ ਆਪ ਦੀ ਸਿਹਤ, ਚੰਗੀ ਸਿਹਤ ਲਈ ਸ਼ੁਭ ਕਾਮਨਾਵਾਂ ਦਿੰਦਾ।
Thank.